ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦੇ ਹੋਏ ਅੱਜ ਧੂਰੀ ਵਿਖੇ ਅ, ਔਰ ਇਹ ਨਗਰ ਕੀਰਤਨ ਜਿਹੜਾ ਹੈ ਕਸਬਾ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਸ਼ਹਿਰ ਦੇ ਵਿੱਚ ਵੱਖ ਵੱਖ ਪਰਿਕਰਮਾ ਕਰਦਾ ਕਰ ਰਿਹਾ ਹੈ, ਜਿਹਦੇ ਵਿੱਚ ਸਾਰੇ ਹੀ ਨਗਰ ਦੀਆਂ ਸੰਗਤਾਂ, ਸਾਰੇ ਹਿੰਦੂ ਸਿੱਖ ਭਰਾ ਜਿਹੜੇ ਰਲ ਮਿਲ ਕੇ ਔਰ ਇਸ ਨਗਰ ਵਿੱਚ ਸ਼ਮੂਲੀਅਤ ਕੀਤੀ ਹੈ। ਵੱਡੀ ਗਿਣਤੀ ਵਿੱਚ ਬੱਚੇ ਜਾ ਰਹੇ ਨੇ। ਸੋ ਮੈਂ ਸਮਝਦਾ ਕਿ ਬਹੁਤ ਖੁਸ਼ੀ ਦੀ ਗੱਲ ਹੈ ਅ, ਜਿਨ੍ਹਾਂ ਨੇ ਸਾਡੇ ਲਈ ਬਹੁਤ ਵੱਡੀ ਹਿੰਦੁਸਤਾਨ ਦੇ ਲਈ ਅ, ਧਾ- ਹਿੰਦੂ ਧਰਮ ਦੇ ਲਈ ਦੀ ਰਾਖੀ ਲਈ ਐਡੀ ਵੱਡੀ ਕੁਰਬਾਨੀ ਕੀਤੀ ਹੈ। ਸਾਨੂੰ ਉਹਨਾਂ ਦੇ ਦਿਵਸਾਂ ਨੂੰ ਸਾਰਿਆਂ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਸਾਰਿਆਂ ਨੂੰ ਮਨਾਉਣਾ ਚਾਹੀਦਾ ਹੈ। ਸੋ ਮੈਂ ਉਹਨਾਂ ਨੂੰ ਸ਼ਹੀਦ ਨੂੰ ਨਮਸਕਾਰ ਕਰਦਾ ਹੋਇਆ ਸਾਨੂੰ ਇਹੀ ਕਹਾਂਗਾ ਕਿ ਸਾਨੂੰ ਗੁਰੂਆਂ ਸਾਹਿਬ ਨੇ ਜੋ ਸਿੱਖਿਆਵਾਂ ਦਿੱਤੀਆਂ ਨੇ ਔਰ ਉਹਨਾਂ ਦੇ ਚੱਲ ਕੇ ਅਸੀਂ ਆਪਣਾ ਚੰਗਾ ਜੀਵਨ ਜਿਹੜਾ ਹੈ ਉਹ ਸਫਲ ਕਰ ਸਕਦੇ ਹਾਂ।
ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ, ਕਿੰਨਵਾਂ ਨਗਰ ਕੀਰਤਨ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਸ੍ਰੀ ਪੰਚਾਇਤੀ ਗੁਰਦੁਆਰਾ ਸਾਹਿਬ ਤੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਨਗਰ ਕੀਰਤਨ ਸਜਾਇਆ ਜਾ ਰਿਹਾ, ਜੋ ਕਿ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਹੁੰਦਾ ਹੋਇਆ ਵਾਪਸ ਪੰਚਾਇਤੀ ਗੁਰਦੁਆਰਾ ਸਾਹਿਬ ਪਹੁੰਚੇਗਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਫਰਮਾਨ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ, ਸਾਧਨ ਹੇਤ ਕੀਤੀ ਜਿਨ ਕਰੀ, ਸੀਸ ਦਿਆ ਪਰ ਸੀਨਾ ਉਚਰੀ। ਅੱਜ ਦੇ ਇਸ ਮਹਾਨ ਦਿਨ ਤੇ ਮੈਂ ਸਮੂਹ ਸਾਧ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਓ ਨਸ਼ਿਆਂ ਤੋਂ ਮੁਕਤ ਹੋ ਕੇ ਸਮੂਹ ਗੁਰਦੁਆਰਾ ਸਾਹਿਬ ਨਾਲ ਜੁੜੀਏ ਤੇ ਉਸ ਅਕਾਲ ਪੁਰਖ ਦੀਆਂ ਅ, ਜੋ ਹੁਕਮ ਹੈ ਉਹਦੀਆਂ ਪਾਲਣਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਲਜੀਤ ਸਿੰਘ ਸੋਢੀ।
ਸੋਢੀ ਸਾਹਿਬ, ਕੀ ਕਹੋਗੇ, ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ, ਇਸ ਬਾਰੇ ਕੀ ਕਹਿਣਾ ਤੁਹਾਡਾ?
ਨਗਰ ਕੀਰਤਨ ਸਾਡੇ ਸਮੂਹ ਸਾਰੇ ਪੰਚਾਇਤੀ ਗੁਰਦੁਆਰੇ ਦੀ ਸਾਧ ਸੰਗਤ ਵੱਲੋਂ ਹਰ ਸਾਲ ਦੀ ਤਰ੍ਹਾਂ ਨਗਰ ਕੀਰਤਨ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਦਾ ਦਿਹਾੜਾ ਬੜੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ, ਜੋ ਕਿ ਸਾਰੀ ਹੀ ਮਨੁੱਖਤਾ ਦੇ ਲਈ ਬਹੁਤ ਹੀ ਵੱਡਾ ਅ, ਗੁਰੂ ਸਾਹਿਬ ਦਾ ਉਪਰਾਲਾ ਹੈ। ਇਸ ਕਰਕੇ ਜੋ ਵੀ ਹੁਣ ਗੁਰੂ ਅ, ਗੁਰੂ ਸ਼ਹੀਦ ਅ, ਗੁਰੂ ਤੇਗ ਬਹਾਦਰ ਜੀ ਦਾ ਨਗਰ ਕੀਰਤਨ ਪੰਚਾਇਤੀ ਗੁਰਦੁਆਰੇ ਦੇ ਵਿੱਚੋਂ ਆਰੰਭਤਾ ਲਈ ਅਮ- ਆਰੰਭਤਾ ਹੋ ਰਹੀ ਹੈ ਤੇ ਆਰੰਭਤਾ ਦੇ ਕਾਰਨ ਵਾਹਿਗੁਰੂ ਜੀ।
ਨੌਜਵਾਨਾਂ ਨੂੰ ਕੀ ਸੁਨੇਹਾ ਦਿਓਗੇ ਤੁਸੀਂ ਅੱਜ ਦੇ ਦਿਨ?
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਇਹ ਸੁਨੇਹਾ ਕਿ ਆਪਣਾ ਨਸ਼ਾ ਛੱਡ ਕੇ ਗੁਰੂ ਦੇ ਲੜ ਲੱਗੋ ਤੇ ਅੰਮ੍ਰਿਤਧਾਰੀ ਬਣੋ, ਤੇ ਤਾਂ ਕਿ ਤੁਹਾਡਾ ਆਪਦਾ ਜਨਮ ਸੁਹੀਲਾ ਹੋ ਸਕੇ ਤੇ ਅੱਗੇ ਲਈ ਤੁਸੀਂ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਆਪਣੀ ਆਤਮਿਕ ਤੌਰ ਤੇ ਤਰੱਕੀ ਮਾਣੇ।
ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਅੱਜ ਸਮੁੱਚੀ ਸਾਡੀ ਪੰਚਾਇਤ ਅ, ਪੰਚਾਇਤੀ ਗੁਰਦੁਆਰਾ ਕਮੇਟੀ ਤਰਫੋਂ ਨਗਰ ਕੀਰਤਨ ਸਜਾਇਆ ਜਾ ਰਿਹਾ। ਸੋ ਸਾਡਾ ਇਹੀ ਸੰਦੇਸ਼ ਹੈ ਵੀ ਸਾਂਝੀਵਾਲਤਾ ਕਾਇਮ ਰਹੇ। ਇੱਕ ਜਿਹੜਾ ਗੁਰੂ ਨੇ ਸਾਨੂੰ ਇਕੱਠਾ ਹੋਣ ਦਾ ਸਬੂਤ ਦਿੱਤਾ ਹੈ, ਏਕੇ ਦਾ ਸਬੂਤ ਦਿੱਤਾ, ਅਸੀਂ ਉਹਨੂੰ ਅੱਜ ਲੈ- ਉਹਨਾਂ ਗੁਰੂ ਸਾਹਿਬ ਦੇ ਆਸ਼ੀਰਵਾਦ ਨੂੰ ਲੈ ਕੇ ਅੱਗੇ ਚੱਲ ਰਹੇ ਹਾਂ। ਸਾਡਾ ਇਹ ਉਪਰਾਲਾ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਸਾਡੀ ਕਮੇਟੀ ਨਾਲ ਹੋ ਰਿਹਾ ਹੈ।
ਨੌਜਵਾਨਾਂ ਨੂੰ ਕੀ ਸੁਨੇਹਾ ਦਿਓਗੇ ਅੱਜ ਦੇ ਦਿਨ ਤੁਸੀਂ?
ਨੌਜਵਾਨਾਂ ਨੂੰ ਸਾਡਾ ਸੰਦੇਸ਼ ਇਹੀ ਹੈ ਵੀ ਜੋ ਗੁਰੂ ਸਾਹਿਬ ਨੇ ਸਾਨੂੰ ਜੋ ਕਿਹਾ ਵੀ ਨਸ਼ਾ ਮੁਕਤ ਰਹੋ, ਧੀ ਭੈਣ ਦੀ ਇੱਜ਼ਤ ਕਰੋ, ਸਾਰਾ ਸਮੁੱਚਾ ਸਮਾਜ ਨੂੰ ਸਮਾਜਿਕ ਕੰਮ ਚੰਗੇ ਕਰੋ। ਸਾਡਾ ਇਹੀ ਸੰਦੇਸ਼ ਹੈ, ਸਾਡਾ ਇਹੀ ਮਕਸਦ ਹੈ ਵੀ ਅਸੀਂ ਸਮਾਜ ਨੂੰ ਕੁਛ ਐਸੀ ਸੇਧ ਦੇ, ਦੇ ਸਕੀਏ ਜਿਹਦੇ ਨਾਲ ਸਮੁੱਚਾ ਸਮੁੱਚੇ ਸਮਾਜ ਦਾ ਭਲਾ ਹੋਵੇ।
ਪੰਚਾਇਤੀ ਗੁਰਦੁਆਰੇ ਤੋਂ ਚੱਲ ਕੇ ਕਿੱਥੇ ਕਿੱਥੇ ਜਾਊਗਾ?
ਇਹ ਅ- ਸਦਰ ਬਾਜ਼ਾਰ ਤੋਂ ਹੋ ਕੇ ਜੀ ਪੰਚਾਇਤੀ ਗੁਰਦੁਆਰਾ ਤੋਂ ਸ- ਸ਼ੁਰੂ ਹੋ ਕੇ ਸਦਰ ਬਾਜ਼ਾਰ, ਸਦਰ ਬਾਜ਼ਾਰ ਤੋਂ ਆਪਣਾ ਰਾਮਗੜ੍ਹੀਆ ਗੁਰਦੁਆਰਾ, ਬਾਈਪਾਸ, ਬਾਈਪਾਸ ਤੋਂ ਧੂਰੀ ਪਿੰਡ, ਧੂਰੀ ਪਿੰਡ ਤੋਂ ਆ ਕੇ ਇਹ ਸ਼- ਸ਼ਾਮ ਨੂੰ ਸਮਾਪਤ ਹੋਊਗਾ।